ਸਾਧ ਸੰਗਤ ਜੀ, ਧੰਨ ਬੈਜਨਾਥ ਦੀ ਧਰਤੀ, ਸਾਰੇ ਬ੍ਰਹਿਮੰਡ ਦੀ ਧਰਤੀ ਵਿੱਚ ਸਿਰਫ ਇਹੋ ਅਸਥਾਨ ਗਰੀਬ ਨਵਾਜ ਨੇ ਚੁਣਿਆ ਜਿੱਥੇ ਜਦੋਂ ਚਾਰ ਚਫੇਰੇ ਕੁਛ ਖਾਣ ਨੂੰ ਕੁਝ ਰਸਤਾਂ ਬਸਤਾਂ ਨਹੀਂ ਮਿਲਣੀਆਂ ਤੇ ਅਸਮਾਨ ਤੋਂ ਥਾਲੇ ਲੱਗ ਕੇ ਸਾਰੀ ਸੰਗਤ ਨੂੰ ਮਿਲਣੇ ਨੇ। ਇਹ ਉਹ ਅਸਥਾਨ ਹੈ। ਤੇ ਨਿਮਾਣੀ ਇਕਾਦਸ਼ੀ ਦਾ ਜੋ ਪੁਰਬ ਸਾਧ ਸੰਗਤ ਮਨਾ ਰਹੀ ਹੈ ਨਾ, ਇਸ ਦੀ ਕਥਾ ਗਰੀਬ ਨਵਾਜ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ ਕਰਦੇ ਕਿ ਰਾਜੇ ਰੁਕਮਾਂਦ ਨੇ ਨਾ ਇੱਕ ਬਾਗ ਲਵਾਇਆ ਹੋਇਆ ਸੀ, ਬਹੁਤ ਸੁੰਦਰ ਬਾਗ ਸੀ ਤੇ ਪਰੀਆਂ ਉਸ ਦੇ ਵਿੱਚ ਨਾ, ਕਿਉਂਕਿ ਬਾਗ ਬਹੁਤ ਸੁੰਦਰ ਸੀ ਤੇ ਪਰੀਆਂ ਉਸ ਨੂੰ ਰਾਤ ਨੂੰ ਉਸ ਵਿੱਚ ਫੁੱਲ ਬੂਟੇ ਖੁਸ਼ਬੂ ਵਾਲੇ ਤੇ ਉਹ ਸੈਰ ਕਰਨ ਆਉਂਦੀਆਂ ਹੁੰਦੀਆਂ ਸੀ। ਤੇ ਗਰੀਬ ਨਵਾਜ ਦੱਸਦੇ ਨੇ ਕਿ ਉੱਥੇ ਇੱਕ ਨਾ ਬੈਂਗਣਾ ਦਾ ਬੂਟਾ, ਤੇ ਮਹਾਰਾਜ ਇਹ ਵੀ ਦੱਸਦੇ ਨੇ ਕਿ ਦੋ ਕਿਸਮ ਦੇ ਬੈਂਗਣ, ਇੱਕ ਨੂੰ ਕੰਡੇ ਹੁੰਦੇ ਨੇ ਤੇ ਇੱਕ ਨੂੰ ਨਹੀਂ, ਤੇ ਉਸ ਦੇ ਵਿੱਚ ਜੋ ਕੰਡੇ ਸੀ ਨਾ ਉਹ ਉਸ ਪਰੀ ਦੇ ਪੈਰ 'ਚ ਲੱਗ ਗਿਆ ਤੇ ਉਹ ਬਾਕੀ ਪਰੀਆਂ ਤੇ ਉੱਡ ਗਈਆਂ ਤੇ ਉਹ ਨਾ ਜਾ ਸਕੀ। ਇਹ ਨਿਮਾਣੀ ਇਕਾਦਸ਼ੀ ਦੀ ਕਥਾ ਹਜੂਰ ਗਰੀਬ ਨਵਾਜ ਪਵਿੱਤਰ ਸਥਾਨ ਸ੍ਰੀ ਮੰਜਾ ਸਾਹਿਬ ਸਰਵਣ ਕਰਾ ਰਹੇ ਨੇ ਸੰਗਤਾਂ ਨੂੰ। ਤੇ ਉਹ ਜਿਹੜਾ ਮਾਲੀ ਸੀ ਨਾ, ਉਸ ਨੇ ਸਵੇਰੇ ਵੇਖਿਆ ਕਿ ਇੱਕ ਬਹੁਤ ਸੁੰਦਰ ਪਰੀ, ਉਸ ਨੇ ਉਹਨਾਂ ਦੇ ਬਾਰੇ ਰਾਜੇ ਨੂੰ ਇਤਲਾਹ ਕੀਤੀ ਕਿ ਇਹ ਕੋਈ ਅਲਾਈ। ਤੇ ਰਾਜੇ ਨੇ ਆਣ ਕੇ ਨਾ ਜਦੋਂ ਪੁੱਛਿਆ ਨਾ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਰੋਜ਼ ਤੁਹਾਡੇ ਬਾਗ ਦੀ ਸੈਰ ਕਰਨ ਆਉਂਦੀਆਂ ਸਾਂ, ਪਰ ਰਾਤੀ ਕੰਡਾ ਵੱਜਣ ਕਰਕੇ ਨਾ ਬਾਕੀ ਤੇ ਮੇਰੀਆਂ ਸਹੇਲੀਆਂ ਉੱਡ ਗਈਆਂ ਤੇ ਮੇਰੇ ਕੋਲੋਂ ਜਾਇਆ ਨਹੀਂ ਜਾ ਸਕਿਆ। ਤੇ ਉਹਨਾਂ ਨੇ ਪੁੱਛਿਆ ਫਿਰ ਇਹਦਾ ਹੱਲ ਕੀ ਏ? ਤੇ ਪਰੀ ਨੇ ਇਹ ਹੱਲ ਦੱਸਿਆ ਕਿ ਜਿਸ ਕਿਸੇ ਨੇ ਨਿਮਾਣੀ ਇਕਾਦਸ਼ੀ ਦਾ ਵਰਤ ਰੱਖਿਆ ਹੋਏ ਨਾ, ਉਹ ਮੈਨੂੰ ਉਹ ਵਰਤ ਸੰਕਲਪ ਕਰ ਦਵੇ, ਉਸ ਦਾ ਫਲ ਉਹ ਮੈਨੂੰ ਸੰਕਲਪ ਕਰ ਦਵੇ ਤੇ ਫਿਰ ਮੇਰੀਆਂ ਉਹ ਸ਼ਕਤੀਆਂ ਤੇ ਮੈਂ ਵਾਪਸ ਜਾ ਸਕਦੀ ਹਾਂ। ਰਾਜੇ ਨੇ ਉਹ ਢੰਡੋਰਾ ਪਟਵਾ ਦਿੱਤਾ ਕਿ ਜਿਸ ਕਿਸੇ ਨੇ ਵੀ ਨਿਮਾਣੀ ਇਕਾਦਸ਼ੀ ਦਾ, ਹਾਲਾਂਕਿ ਪਹਿਲਾਂ ਉੱਥੇ ਕੋਈ ਨਹੀਂ ਸੀ ਇਹ ਵਰਤ ਰੱਖਦਾ, ਪਰ ਫਿਰ ਵੀ ਕਿ ਜੇ ਕਿਸੇ ਨੇ ਰੱਖਿਆ ਹੋਏ ਤੇ ਉਹ ਇਸ ਦਾ ਫਲ ਸੰਕਲਪ ਕਰੇ ਤੇ ਇਸ ਦਾ ਉਧਾਰ ਹੋ ਸਕਦਾ ਹੈ। ਪਰ ਸਾਰੇ ਢੰਡੋਰਾ ਪਟਵਾਉਣ ਤੋਂ ਬਾਅਦ ਵੀ ਨਾ ਕੋਈ ਵੀ ਇਹੋ ਜਿਹਾ ਨਾ ਮਿਲਿਆ ਤੇ ਇੱਕ ਨੂੰਹ ਸੱਸ ਜਿਹੜੀਆਂ ਨੇ ਨਾ ਉਹ ਦਰਬਾਰ ਚ ਆਈਆਂ। ਉਹਨਾਂ ਨੇ ਕਿਹਾ ਕਿ ਰਾਜਨ, ਅਸੀਂ ਨਾ ਨਿਮਾਣੀ ਇਕਾਦਸ਼ੀ ਦਾ ਵਰਤ ਤੇ ਨਹੀਂ ਰੱਖਿਆ, ਪਰ ਕਿਸੇ ਗੱਲੋਂ ਅਸੀਂ ਘਰ ਦੇ ਵਿੱਚ ਨਾ ਥੋੜਾ ਝਗੜੇ 'ਚ ਚੱਲਦੀਆਂ ਰਹੀਆਂ ਤੇ ਸਾਰਾ ਦਿਨ ਵੀ ਕੁਝ ਨਹੀਂ ਛਕਿਆ ਤੇ ਰਾਤ ਵੀ ਸਾਡੀ ਇਸੇ ਤਰ੍ਹਾਂ ਹੀ ਲੰਘ ਗਈ, ਤੇ ਜੇ ਇਹ ਗੱਲ ਉਸ ਵਰਤ ਦੇ ਵਿੱਚ ਗਿਣੀ ਜਾਵੇ ਤੇ ਅਸੀਂ ਉਸ ਦਾ ਫਲ ਇਹਨੂੰ ਸੰਕਲਪ ਕਰਨ ਨੂੰ ਤਿਆਰ ਹਾਂ। ਹੁਣ ਹੋਰ ਤੇ ਕੋਈ ਹੱਲ ਨਹੀਂ ਸੀ ਤੇ ਰਾਜੇ ਨੇ ਨਾ ਉਸ ਨੂੰ ਪੁੱਛਿਆ ਵੀ ਜੇ ਇਸ ਦੇ ਨਾਲ ਤੇਰਾ ਹੱਲ ਹੁੰਦਾ ਹੋਵੇ। ਉਹਨਾਂ ਨੇ ਨਾ ਉਹ ਫਲ ਜਿਹੜਾ ਉਹ ਜਿਹੜਾ ਵਰਤ ਰਾਤ ਨੂੰ ਉਹਨਾਂ ਦਾ ਰਹਿ ਗਿਆ, ਜਿਸ ਤਰ੍ਹਾਂ ਉਹਨਾਂ ਨੇ ਭੁੱਖੀਆਂ ਰਹੀਆਂ, ਤੇ ਉਹਦਾ ਸੰਕਲਪ ਪਰੀ ਨੂੰ ਕਰ ਦਿੱਤਾ ਤੇ ਉਹ ਪਰੀ ਨੂੰ ਉਸ ਦੇ ਨਾਲ ਸ਼ਕਤੀ ਮਿਲ ਗਈ ਤੇ ਉਹ ਅਸਮਾਨਾਂ ਨੂੰ ਉੱਡ ਗਈ। ਇਸ ਗੱਲ ਤੋਂ ਰਾਜਾ ਇੰਨਾ ਪ੍ਰਭਾਵਿਤ ਹੋਇਆ ਕਿ ਇਸ ਨਿਮਾਣੀ ਇਕਾਦਸ਼ੀ, ਨਿਰਜਲਾ ਇਕਾਦਸ਼ੀ ਦੇ ਵਰਤ ਦਾ ਇੰਨਾ ਫਲ ਏ ਤੇ ਸਾਡੀ ਸਾਰੀ ਜਿਹੜੀ ਪ੍ਰਜਾ ਹੈ ਨਾ ਉਹ ਵੀ ਇਹ ਵਰਤ ਰੱਖਿਆ ਕਰੇਗੀ। ਉਸ ਦਿਨ ਤੋਂ ਗਰੀਬ ਨਵਾਜ਼ ਜੀ ਨੇ ਇਹ ਵਰਤ ਦੀ ਕਥਾ ਸੁਣਾਈ ਤੇ ਇਹ ਨਿਮਾਣੀ ਇਕਾਦਸ਼ੀ ਦੇ ਵਰਤ ਨੂੰ ਪ੍ਰਗਟ ਕੀਤਾ। ਹਜੂਰ ਗਰੀਬ ਨਵਾਜ਼ ਆਪ ਸੰਗਤਾਂ ਦਾ ਉਧਾਰ ਕਰਨ ਵਾਸਤੇ ਹਰ ਤਰ੍ਹਾਂ ਦੇ ਬਚਨ ਸਾਖੀਆਂ ਸੰਗਤਾਂ ਦੀ ਝੋਲੀ 'ਚ ਪਾਉਂਦੇ ਨੇ। ਇੱਕ ਵਾਰੀ ਨਾ ਦੋ ਪਰਿਵਾਰਾਂ ਦਾ ਕਿਤੇ ਕੋਈ ਆਪਸੀ ਝਗੜਾ ਹੋ ਗਿਆ ਤੇ ਜੋ ਉਹ ਝਗੜਾ ਹੋਇਆ ਨਾ ਉਸ ਦਾ ਕੋਈ ਹੱਲ ਨਾ ਨਿਕਲੇ। ਉਹ ਝਗੜਾ ਲੈ ਕੇ ਆਪਣਾ ਪੰਚਾਇਤਾਂ ਕੋਲ ਵੀ ਗਏ ਤੇ ਤਾਂ ਵੀ ਕੋਈ ਉਹਦਾ ਕੋਈ ਹੱਲ ਨਹੀਂ ਨਿਕਲਿਆ। ਤੇ ਇਹ ਗੱਲ ਨਾ ਫਿਰ ਹਜੂਰ ਗਰੀਬ ਨਵਾਜ ਦੇ ਸਮਕਸ਼ ਆਈ, ਕਿਉਂਕਿ ਸੰਗਤ ਦੇ ਸਰੀਰ ਸੀ, ਚਾਰ ਚਫੇਰੇ ਕੋਈ ਗੱਲ ਨਾ ਨਿਕਲੀ। ਤੇ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਦੋਵੇਂ ਤਰ੍ਹਾਂ ਕਹਿੰਦੀਆਂ ਨੇ ਕਿ ਅਸੀਂ ਆਪਣੀ ਥਾਂ ਤੇ ਸੱਚੀਆਂ ਵਾਂ, ਉਹ ਕਵੇ ਕਿ ਮੈਂ ਸੱਚਾ ਵਾਂ, ਇਹ ਕਵੇ ਕਿ ਮੈਂ ਸੱਚਾ ਵਾਂ। ਤੇ ਹੁਣ ਫੈਸਲਾ ਜਿਹੜਾ ਨਾ ਉਹ ਹਜੂਰ ਗਰੀਬ ਨਵਾਜ ਨੇ ਇਹ ਰੱਖ ਦਿੱਤਾ। ਗਰੀਬ ਨਵਾਜ ਨੇ ਦੋਵਾਂ ਧਿਰਾਂ ਨੂੰ ਕਹਿ ਦਿੱਤਾ, ਜਿਹੜਾ ਸਾਡੀ ਗੱਲ ਮੰਨੇ, ਇਸੇ ਲਾਈਨ ਦੇ ਵਿੱਚ ਹੀ ਫੈਸਲਾ ਮੁਕਾ ਦਿੱਤਾ ਕਿ ਜਿਹੜਾ ਸਾਡੀ ਗੱਲ ਮੰਨੇ ਉਹ ਹਾਰ ਜੇ।
ਤੇ ਫਿਰ ਦੋਵੇਂ ਤਰ੍ਹਾਂ ਹੀ ਹੁਣ ਗਰੀਬ ਨਵਾਜ ਦਾ ਹੁਕਮ, ਤੇ ਦੋਵੇਂ ਤਰ੍ਹਾਂ ਹੀ ਇਹੋ ਕਹਿਣ ਕਿ ਮੈਂ ਹਾਰਿਆ, ਦੂਜੀ ਧਿਰ ਕਵੇ ਮੈਂ ਹਾਰਿਆ। ਤੇ ਮਹਾਰਾਜ ਜੀ ਨੇ ਕਹਿੰਦੇ ਨੇ ਕਿ ਹਾਰੇ ਦਾ ਮੁੱਲ ਹੀਰਾ ਪੈਂਦਾ, ਜਿੱਤੇ ਦਾ ਮੁੱਲ ਕੌਡੀ। ਸਾਖੀ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਸਾਧ ਸੰਗਤ ਬਖਸ਼ਣ ਯੋਗ ਏ, ਬਖਸ਼ ਲੈਣਾ ਜੀ। ਸਤਿ ਸ੍ਰੀ ਅਕਾਲ।
ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ।